ਇਸ ਸਮੇਂ ਅਸੀਂ ਖੜੇ ਹਾਂ Panjab University Chandigarh ਦੇ ਵਿੱਚ, ਜਿੱਥੇ ਕਿ ਅੱਜ ਸਟੂਡੈਂਟ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਪ੍ਰਧਾਨਗੀ ਦੀ ਚੋਣ ਹੋਣ ਜਾ ਰਹੀ ਹੈ, ਵਾਈਸ ਪ੍ਰਧਾਨ ਦੀ ਚੋਣ ਹੈ ਅਤੇ ਸੈਕਟਰੀ ਤੇ ਜੁਆਇੰਟ ਸੈਕਟਰੀ ਦੀ ਚੋਣ ਆ। ਇਸ ਨੂੰ ਲੈ ਕੇ ਮਾਹੌਲ ਦਿਖਾ ਦਿੰਦੇ ਹਾਂ। ਸਟੂਡੈਂਟਸ ਦੇ ਵਿੱਚ ਬਹੁਤ ਜ਼ਿਆਦਾ ਚੰਗਾ ਮਾਹੌਲ ਨਜ਼ਰ ਆ ਰਿਹਾ। ਵੱਧ ਚੜ੍ਹ ਕੇ ਅੱਜ ਸਟੂਡੈਂਟ ਜਿਹੜੇ ਨੇ ਉਹ ਚੋਣਾਂ ਦੇ ਵਿੱਚ ਭਾਗ ਲੈਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਬਹੁਤ ਸਾਰੇ ਇੰਸਟਰਕਸ਼ਨਸ ਨੇ। ਜੇਕਰ ਤੁਸੀਂ ਪੋਲਿੰਗ ਸਟੇਸ਼ਨ ਦੇ ਅੰਦਰ ਜਾਂਦੇ ਹੋ ਤਾਂ ਤੁਹਾਡੇ ਕੋਲ ਸਭ ਤੋਂ ਪਹਿਲਾਂ ਤਾਂ I card ਹੋਣਾ ਜ਼ਰੂਰੀ ਹੈ। ਇਸ ਤਰੀਕੇ ਨਾਲ ਤੁਸੀਂ I card ਆਪਣਾ ਤੁਹਾਡੇ ਹੱਥ 'ਚ ਹੋਣਾ ਜ਼ਰੂਰੀ ਹੈ, ਜਿਹੜਾ ਕਿ ਤੁਸੀਂ I card ਲੈ ਕੇ ਫੇਰ ਹੀ ਜਿਹੜਾ ਆ ਪੋਲਿੰਗ ਸਟੇਸ਼ਨ ਦੇ ਅੰਦਰ ਜਿਹੜਾ ਉਹ ਜਾ ਸਕਦੇ ਹੋ। ਸੋ ਇਹ I card ਨੇ ਤੇ ਇਸ ਦੇ ਨਾਲ ਹੀ ਜਿਹੜੀ ਐਂਟਰੀ ਹੋਵੇਗੀ। ਉਸ ਤੋਂ ਇਲਾਵਾ ਜਿਹੜਾ ਆ ਜਾਂ ਜਿਹੜੇ ਨਿਊ ਸਟੂਡੈਂਟ ਆ, ਜੇਕਰ ਉਹਨਾਂ ਕੋਲ I card ਨਹੀਂ ਹੈਗਾ ਤਾਂ ਉਹ ਆਪਣੀ ਐਡਮਿਸ਼ਨ ਜਿਹੜੀ ਸਲਿੱਪ ਦਿਖਾ ਸਕਦੇ ਨੇ ਜਾਂ ਜਾਂ ਕੁਝ ਜਿਹੜਾ ਲੈ ਕੇ ਉਹ ਅੰਦਰ ਜਿਹੜਾ ਉਹ ਜਾ ਸਕਦੇ ਨੇ। ਸੋ ਇੱਥੇ ਜਿਹੜਾ ਪ੍ਰੋਪਰ ਚੈਕਿੰਗ ਹੋ ਰਹੀ ਹੈ। ਹਾਲਾਂਕਿ ਸਾਢੇ ਨੌ ਵਜੇ ਦਾ ਸਮਾਂ ਰੱਖਿਆ ਗਿਆ, ਸਾਢੇ ਨੌ ਵਜੇ ਤੋਂ ਲੈ ਕੇ ਠੀਕ ਸਾਢੇ ਦਸ ਵਜੇ ਤੱਕ ਇਹ ਜਿਹੜਾ ਇਸੇ ਤਰੀਕੇ ਨਾਲ ਦੌਰ ਜਾਰੀ ਰਹੇਗਾ। ਉਸ ਤੋਂ ਬਾਅਦ ਜਿਹੜਾ ਆ ਹਾਲਾਂਕਿ ਪੋਲਿੰਗ ਸਟੇਸ਼ਨ ਨੂੰ ਜਿਹੜਾ ਆ ਉਹ ਬੰਦ ਕਰ ਦਿੱਤਾ ਜਾਵੇਗਾ ਤੇ ਫਿਰ ਜਿੰਨੇ ਵਿਦਿਆਰਥੀ ਅੰਦਰ ਹੋਣਗੇ ਉਹ ਆਪਣੀ ਵੋਟ ਦਾ ਭੁਗਤਾਨ ਕਰ ਸਕਦੇ ਨੇ। ਬਹੁਤ ਸਾਰੇ ਸਟੂਡੈਂਟ ਨੇ ਜਿਹੜਾ ਰਿਕੁਐਸਟ ਕਰਦੇ ਨਜ਼ਰ ਆ ਰਹੇ ਨੇ, ਵੱਖ-ਵੱਖ ਸਟੂਡੈਂਟਸ ਨੂੰ ਜਿਹੜੇ ਰਿਕੁਐਸਟ ਕਰ ਰਹੇ ਨੇ ਕਿ ਉਹਨਾਂ ਨੂੰ ਹੀ ਜਿਹੜੀ ਆ ਉਹ ਜਿਹੜਾ ਵੋਟ ਦਿੱਤੀ ਜਾਵੇ। ਇਸ ਦੇ ਇਸ ਦੇ ਨਾਲ ਜਿਹੜਾ ਆ ਇੱਥੇ ਬੈਗ, ਮੋਬਾਈਲ ਸਾਰਾ ਕੁਝ ਬਾਹਰ ਰਖਾਇਆ ਜਾ ਰਿਹਾ ਆ। ਤਮਾਮ ਸਟੂਡੈਂਟ ਹਜੇ ਅੰਦਰ ਜਾ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਥੇ ਹੀ ਜਿਹੜਾ ਆ ਇੱਕ ਵਾਰ ਜਿੱਥੇ ਹਰ ਇੱਕ ਸਟੂਡੈਂਟ ਨੂੰ ਜਿਹੜਾ ਆ ਇੱਥੇ ਰਿਕੁਐਸਟ ਕੀਤੀ ਜਾਂਦੀ ਆ, ਉਹ ਤੁਹਾਡੇ ਸਾਹਮਣੇ ਤਸਵੀਰਾਂ ਨੇ। ਸੋ ਚੈਕਿੰਗ ਹਰ ਇੱਕ ਤਰੀਕੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਕੀ ਚੈੱਕ ਕੀ ਖਾਸ ਕਰ ਰਹੇ ਹੋ, ਕਿਸ ਤਰੀਕੇ ਨਾਲ?
Identification of the students that they are the student of the department or not. उनका I card होता है, अगर I card नहीं होता है तो उनकी वो एक पे स्लिप होती है, पे स्लिप पे फोटो भी लगी होती है, तो उसके बेसिस पर ही अलाउड किया जाता है, अदरवाइज अलाउड नहीं किया जाता।
ਅਦਰਵਾਈਜ਼ ਅਲਾਉ ਨਹੀਂ।
नहीं जी नहीं।
तो बैग और मोबाइल बाहर रखा रहे हैं,
मोबाइल फोन कैसे होता है, जब वो वोटिंग करने जाते हैं वहाँ पे डाइस पे, तो वहाँ पे अलाउड नहीं होता है, अदरवाइज क्लासरूम तक तो मोबाइल अलाउड होता ही है जी। हाँ जी, हाँ जी।
तो बैग वगैरह सारा कुछ।
बैग तो जैसे नॉर्मल क्लासरूम होता है वैसे होता है, बस जब वो वोट करने जाएंगे तब उनका ना बैग होना चाहिए ना फोन होना चाहिए उनके पास में। हाँ जी।
ਸੋ ਇਹ ਤਸਵੀਰਾਂ ਨੇ ਇਸ ਸਮੇਂ Panjab University Chandigarh ਦੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਬਹੁਤ ਸਾਰੇ ਜਿਹੜੇ ਨੇ ਵੱਖ-ਵੱਖ ਵੋਟਰ ਆ ਰਹੇ ਆ। ਕਿਸ ਤਰੀਕੇ ਨਾਲ ਤੁਸੀਂ ਲਗਾਤਾਰ ਜਿਹੜੀਆਂ ਚੋਣਾਂ ਦੇ ਵਿੱਚ ਭਾਗ ਲੈ ਰਹੇ ਹੋ, ਸਟੂਡੈਂਟ ਆ ਰਹੇ ਨੇ, ਕਿਵੇਂ ਦੇਖ ਰਹੇ ਹੋ ਸਰ?
ਇਲੈਕਸ਼ਨਸ ਦਾ ਮਾਹੌਲ ਮਾਹੌਲ ਬਹੁਤ ਗਰਮਾਇਆ ਹੋਇਆ, ਸਟੂਡੈਂਟਸ ਬਹੁਤ ਭਰ ਅ, ਅ, ਬਹੁਤ ਭਾ- ਭਾਰੀ ਮਤਲਬ ਮਾਤਰਾ ਦੇ ਵਿੱਚ ਸਟੂਡੈਂਟਸ ਦੇ ਪੋਲਿੰਗ ਕਰਨ ਆ ਰਹੇ ਆ। ਚੰਗੀ ਗੱਲ ਆ ਜੇ ਸਟੂਡੈਂਟ ਜ਼ਿਆਦਾ ਪੋਲਿੰਗ ਕਰਨਗੇ ਤਾਂ ਚੰਗਾ ਇੱਕ ਨੁਮਾਇੰਦਾ ਚੁਣਿਆ ਜਾਊਗਾ। ਅਸੀਂ ਤਾਂ ਇਹੀ ਕਹਿੰਦੇ ਆ ਕਿ ਇੱਕ ਸਟੂਡੈਂਟ ਆਰਗੇਨਾਈਜੇਸ਼ਨ ਦੇ ਨੁਮਾਇੰਦੇ ਚੁ- ਚੁਣੇ ਜਾਣ ਅ, ਤਾਂ ਕਿ ਜੋ ਸਟੂਡੈਂਟਸ ਦੇ ਇਸ਼ੂਜ਼ ਨੂੰ ਰੇਜ਼ ਕਰ ਸਕਣ।
ਕੀ ਲੱਗਦਾ ਕੀ ਇਸ਼ੂ ਸੀ ਜਿਹੜੇ ਅੱਜ ਦੇ ਤੁਸੀਂ ਜਿਹਨੂੰ ਸੋਚ ਕੇ ਅੰਦਰ ਵੋਟ ਕਰਨ ਜਾਓਗੇ?
ਯੂਨੀਵਰਸਿਟੀ ਦੇ ਬਥੇਰੇ ਮਸਲੇ, ਜਿਵੇਂ ਜਿਹੜਾ ਯੂਨੀਵਰਸਿਟੀ ਦੀ ਜਿਹੜੀ ਇਲੈਕਟਡ ਕੌਂਸਲ ਆ, ਉਹਨਾਂ ਕੋਲੇ ਕੋਈ ਐਸ ਸੱਚ ਕੋਈ ਰਾਈਟਸ ਨਹੀਂ ਹੈਗੇ, ਮਤਲਬ ਇੱਕ ਸਿਰਫ ਨਾਮ ਦੀ ਕੌਂਸਲ, ਉਹਨਾਂ ਕੋਲੇ ਪਾਵਰ ਨਹੀਂ ਹੈਗੀ। ਇੱਥੇ ਜਿਹੜਾ ਸੈਂਟਰਲਾਈਜ਼ਡ ਮਾਡਲ ਚਲਾਇਆ ਜਾ ਰਿਹਾ ਹੈਗਾ ਨਾ, ਵੀ ਜਿਹੜੀ ਆਰਗੇਨਾਈਜੇਸ਼ਨ ਇਹਨਾਂ ਮਸਲਿਆਂ ਤੇ ਗੱਲ ਕਰਦੀ ਹੈ, ਫੀਸ ਹਾਈਕ ਦਾ ਹੋ ਗਿਆ, ਸੈਂਟਰਲਾਈਜ਼ਡ ਕੋਰਸਿਸ ਦਾ ਮਾਡਲ ਹੋ ਗਿਆ, ਜਿਹੜੀ ਆਰਗੇਨਾਈਜੇਸ਼ਨ ਇਹਨਾਂ ਮਸਲਿਆਂ ਤੇ ਗੱਲ ਕਰਦੀ ਸੀ ਉਹਨਾਂ ਦਾ ਸਾਥ ਦੇਵਾਂਗੇ।
ਬਿਲਕੁਲ ਦੇਖ ਸਕਦੇ ਹੋ, ਤਸਵੀਰਾਂ ਨਾਲ ਨਾਲ ਦਿਖਾਈ ਜਾ ਰਹੇ ਆ ਤੁਹਾਨੂੰ ਕਿ ਇੱਥੇ ਜਿਹੜਾ ਹੈ ਬਹੁਤ ਸਾਰੇ ਲੋਕ।
ਸੋ ਬਿਲਕੁਲ ਇੱਥੇ ਵੱਖ-ਵੱਖ ਜਿਹੜੇ ਜਿਹੜੇ ਖੜੇ ਆ, ਅਲੱਗ-ਅਲੱਗ ਜਿਹੜੇ ਨੇ ਉਹ ਆ। ਏਬੀਪੀ ਤੋਂ ਜਿਹੜੇ ਨੇ ਅਰਪਿਤਾ ਮਲਿਕ ਸਾਡੇ ਨਾਲ ਨੇ। ਤੁਸੀਂ ਪ੍ਰੈਜ਼ੀਡੈਂਟ ਪੋਸਟ ਕੀ ਬੋਲੋਗੇ? ਹਜੇ ਕੀ ਸਟੂਡੈਂਟਸ ਨੂੰ ਕਹਿ ਰਹੇ ਹੋ? ਸੋ ਬਿਲਕੁਲ ਜਿਹੜਾ ਇੱਥੇ ਸਟੂਡੈਂਟਸ ਲਈ ਕਰ ਰਹੇ ਹੋ ਤੇ ਇੱਕ ਇਹ ਤਸਵੀਰ ਹੈ ਤੁਹਾਡੇ ਸਾਹਮਣੇ। ਕੇਵਲ ਇਹਨਾਂ ਨੂੰ ਲੱਗਦਾ ਕਿ ਜਿਹੜਾ ਵੱਧ ਤੋਂ ਵੱਧ ਜਿਹੜਾ ਸਟੂਡੈਂਟਸ ਦੀ ਜਿਹੜੀ ਰਿਕੁਐਸਟ ਕੀਤੀ ਜਾਵੇ, ਉਹਨਾਂ ਨੂੰ ਕਿਹਾ ਜਾਵੇ ਕਿ ਉਹ ਵੋਟ ਜਿਹੜੀ ਹੈ ਇੱਥੇ ਆਪ ਨੂੰ ਹੀ ਪਾਉਣ। ਤੇ ਇੱਥੇ ਪਰ ਇਹ ਹੈ ਕਿ ਸਟੂਡੈਂਟਸ ਕੀ ਸੋਚਦਾ, ਬੇਸ਼ੱਕ ਯੂਨੀਵਰਸਿਟੀ ਦੇ ਅੰਦਰ ਰਹਿਣਾ ਹੁੰਦਾ ਆ ਤੇ ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਤੇ ਉਹ ਜਿਹੜੇ ਨੇ ਇਸ ਸਮੇਂ ਆਪਣੀ ਵੋਟ ਪਾਉਣ ਆ ਰਹੇ ਨੇ, ਦੇਖਦਿਆਂ ਹੋਇਆਂ ਕਿ ਮੁੱਦੇ ਕੌਣ ਹੱਲ ਕਰੇਗਾ ਜਾਂ ਉਹਨਾਂ ਨਜ਼ਦੀਕੀ ਕੌਣ ਆ। ਹਾਲਾਂਕਿ ਇੱਥੇ ਬਾਹਰ ਖੜ ਕੇ ਕੇਵਲ ਰਿਕੁਐਸਟ ਕਰਨ ਦੇ ਨਾਲ ਹੀ ਜਿਹੜਾ ਆ ਉਹ ਕੁਝ ਵੱਡਾ ਮਸਲਾ ਹੱਲ ਨਹੀਂ ਹੁੰਦਾ। ਜੇਕਰ ਇੱਥੇ ਹੁਣ ਮਜ਼ਬੂਤੀ ਦੇਖੀ ਜਾਵੇ ਤਾਂ ਸੀ ਵਾਈ ਐਸ ਐਸ ਦੀ ਵੱਡੀ ਮਜ਼ਬੂਤੀ ਨਜ਼ਰ ਆ ਰਹੀ ਆ ਤੇ ਪ੍ਰਿੰਸ ਲਗਾਤਾਰ ਜਿਹੜੇ ਨੇ ਆਪਣੇ ਸਾਥੀਆਂ ਨੂੰ ਜਿਹੜੇ ਨੇ ਉਹ ਸਮਝਾਉਂਦੇ ਨਜ਼ਰ ਆ ਰਹੇ ਨੇ। ਤੇ ਕੇਵਲ ਕਿਉਂਕਿ ਰਿਕੁਐਸਟ ਕਰਨ ਦੀ ਇਹੀ ਟਾਈਮ ਆਖਰੀ ਟਾਈਮ ਹੈਗਾ, ਆਖਰੀ ਟਾਈਮ ਦੇ ਵਿੱਚ ਜਿਹੜਾ ਹੈ ਰਿਕੁਐਸਟ ਕੀਤੀ ਜਾ ਰਹੀ ਹੈ, ਪਰ ਸਟੂਡੈਂਟ ਬਹੁਤ ਸਾਰੇ ਹਜੇ ਵੀ ਜਿਹੜੇ ਪੋਲਿੰਗ ਸਟੇਸ਼ਨ ਤੋਂ ਬਾਹਰ ਹੀ ਨਜ਼ਰ ਆ ਰਹੇ ਆ। ਮਾਹੌਲ ਕੇਵਲ ਇਹ ਇੱਕ ਡੇਢ ਘੰਟੇ ਦਾ ਹੀ ਰਹੇਗਾ, ਉਸ ਤੋਂ ਬਾਅਦ ਮਾਹੌਲ ਜਿਹੜਾ ਆ ਕੁਝ ਥੋੜਾ ਜਿਹਾ ਠੰਡਾ ਨਜ਼ਰ ਹੋਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਫਿਰ ਇੱਕ ਸਭ ਘੰਟੇ ਦਾ ਹੀ ਸਮਾਂ ਆ, ਫਿਰ ਸਾਢੇ ਨੌ ਹੋਣ ਵਾਲੇ ਨੇ, ਸਾਢੇ ਨੌ ਹੋਣ ਦੇ ਹੀ ਜਿਹੜਾ ਆ ਅੰਦਰ VOTING ਸ਼ੁਰੂ ਹੋ ਜਾਵੇਗੀ। ਪੋਲਿੰਗ ਸਟੇਸ਼ਨ ਦੇ ਅੰਦਰ ਵੱਖ-ਵੱਖ ਜਿਹੜਾ ਵੋਟਰ ਨੇ ਉਹਨਾਂ ਨੂੰ ਭੇਜਿਆ ਜਾ ਰਿਹਾ, I card check ਕੀਤੇ ਜਾਂਦੇ ਨੇ ਤੇ ਇਸ ਤੋਂ ਇਲਾਵਾ ਜਿਹੜੇ ਨੇ ਉਹਨਾਂ ਦੇ ਕੁਝ ਐਸੇ ਪ੍ਰੂਫ ਜਿਸ ਤੇ ਉਹ ਸਾਬਿਤ ਕਰ ਸਕਣ ਕਿ ਉਹ ਇਸੇ ਯੂਨੀਵਰਸਿਟੀ ਦੇ ਸਟੂਡੈਂਟ ਨੇ ਤੇ ਉਹਨਾਂ ਦੀ ਵੋਟ ਜਿਹੜੀ ਆ ਇਸੇ ਪੋਲਿੰਗ ਸਟੇਸ਼ਨ ਅੰਦਰ ਆ, ਕਿਉਂਕਿ ਪਚੱਤਰ ਦੇ ਕਰੀਬ ਜਿਹੜੇ ਪੋਲਿੰਗ ਸਟੇਸ਼ਨ ਉਹ ਬਣਾਏ ਗਏ ਨੇ, ਪੰਜ ਸੌ ਦੇ ਕਰੀਬ ਸਿਕਿਉਰਿਟੀ ਆਫੀਸਰਸ ਨੇ ਜਿਹੜੇ ਇੱਥੇ ਲਾਏ ਗਏ ਨੇ ਜਿਹੜੇ ਕਿ ਨਜ਼ਰ ਰੱਖਣਗੇ। ਹਾਲਾਂਕਿ ਹਰ ਇੱਕ ਬੂਥ ਤੇ ਚਾਰ ਤੋਂ ਪੰਜ ਸਿਕਿਉਰਿਟੀ ਅਫਸਰ ਜਿਹੜੇ ਨੇ ਉਹ ਬਾਹਰ ਤੈਨਾਤ ਰਹਿਣਗੇ, ਅੰਦਰ ਵੀ ਤੈਨਾਤ ਰਹਿਣਗੇ, ਤਾਂ ਕਿ ਸਟੂਡੈਂਟ ਨੇ ਜਿਹੜੇ ਉਹ ਕੋਈ ਵੀ ਐਸਾ ਕੰਮ ਨਾ ਕਰ ਸਕਣ ਜਿਹਦੇ ਨਾਲ ਮਾਹੌਲ ਖਰਾਬ ਹੋਵੇ। ਬਾਰ-ਬਾਰ ਸਮਝਾਉਣ ਦੇ ਨਾਤੇ ਹੀ ਜਿਹੜੇ ਨੇ ਇੱਥੇ ਜਿਹੜਾ ਹਰ ਇੱਕ ਸਟੂਡੈਂਟ ਨੂੰ ਚੈੱਕ ਕੀਤਾ ਜਾ ਰਿਹਾ ਕਿ ਸਹੀ ਤਰੀਕੇ ਨਾਲ ਵੋਟ ਨੂੰ ਜਿਹੜਾ ਹੈ ਉਹ ਭੁਗਤਾ ਕੇ ਆਉਣ। ਲਗਾਤਾਰ ਇਹ ਮਾਹੌਲ ਆ, ਗਰਮਾਇਆ ਮਾਹੌਲ ਨਜ਼ਰ ਆ ਰਿਹਾ। ਹਰ ਕੋਈ ਜਿਹੜਾ ਆ ਇੱਥੇ ਕੇਵਲ ਆਪਣੀ ਹੀ ਪਾਰਟੀ ਨੂੰ ਵੋਟ ਕਰਨ ਦੀ ਅਪੀਲ ਕਰਦਾ ਨਜ਼ਰ ਆ ਰਿਹਾ। ਹਰ ਇੱਕ, ਚਾਹੇ ਉਹ ਕੈਂਡੀਡੇਟ ਹੋਵੇ ਖੁਦ ਜਾਂ ਉਹਦੇ ਸਾਥੀ ਹੋਣ, ਜਿਹਨਾਂ ਡਿਊਟੀਆਂ ਲੱਗੀਆਂ ਹੋਈਆਂ, ਉਹ ਹੀ ਜਿਹੜੇ ਨੇ ਜਾ ਕੇ ਅੰਦਰ ਜਿਹੜਾ ਆ ਵੋਟ ਨੂੰ ਪੋਲ ਕਰਨਗੇ। ਜਿਨ੍ਹਾਂ ਕੋਲ I card ਨਹੀਂ ਹੈਗੇ ਉਹਨਾਂ ਕੋਲ ਇਸ ਤਰੀਕੇ ਦੀ ਜਿਹੜੀ ਆ ਉਹ ਸਲਿੱਪ ਹੈਗੀ ਹੈ। ਇਹ ਕੀ ਤੁਹਾਡੀ ਸਲਿੱਪ ਹੈਗੀ ਜਿਹੜੀ ਆ ਕਿ ਆਈ ਜੇ I card ਨਹੀਂ, I card ਹੈ ਸੀ ਤਾਂ ਨਹੀਂ ਸੀਗਾ, ਤੇ ਇਹ ਇਹ ਕੀ ਸਲਿੱਪ ਹੈ ਐਡਮਿਸ਼ਨ,
ਹੈਗਾ ਸੀ, ਹੈਗਾ ਸੀ। ਇਸ ਲਈ ਐਡਮਿਸ਼ਨ ਵਾਸਤੇ ਜੀ। ਹਾਂਜੀ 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 ਐਂਟਰੀ ਵਾਸਤੇ ਵਰਤ ਰਹੇ ਹੈਗੇ।
ਇਹ ਐਂਟਰੀ ਵਾਸਤੇ ਵਰਤ ਰਹੇ ਹੋ? ਬਿਲਕੁਲ ਦਿਖਾ ਦਿੰਦੇ, ਦੇਖੋ ਐਂਟਰੀ ਲਈ ਇਹ ਸਲਿੱਪ ਜਿਹੜੀ ਆ ਉਹ ਵਰਤੀ ਜਾਵੇਗੀ। ਜਿਸ ਤਰੀਕੇ ਨਾਲ ਪਹਿਲਾਂ ਕਿਹਾ ਸੀ ਜੇਕਰ ਕਿਸੇ ਸਟੂਡੈਂਟ ਕੋਲ I card ਨਹੀਂ ਤਾਂ ਉਹ ਆਪਣੀ ਇਹ ਸਲਿੱਪ ਜਿਹੜੀ ਆ ਉਹ ਵਰਤ ਸਕਦਾ ਆ। ਸੋ ਸੋ ਆਈਡੀ ਕਾਰਡ ਮਸਟ ਹੈ। ਉਸ ਤੋਂ ਇਲਾਵਾ ਪੇ ਸਲਿੱਪ ਤੁਸੀਂ ਵਰਤ ਸਕਦੇ ਹੋ, ਐਡਮਿਸ਼ਨ ਸਲਿੱਪ ਵਰਤ ਸਕਦੇ ਹੋ ਤੇ ਫਿਰ ਐਂਟਰੀ ਜਿਹੜੀ ਆ ਪੋਲਿੰਗ ਸਟੇਸ਼ਨ ਅੰਦਰ ਉਹ ਕਰ ਸਕਦੇ ਹੋ। ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਕਿ ਇੱਥੇ ਵੋਟ ਕਰਨ ਦੇ ਲਈ ਅੰਦਰ ਜਾਂਦੇ ਨਜ਼ਰ ਆ ਰਹੇ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਬਹੁਤ ਸਾਰੇ ਸਟੂਡੈਂਟਸ ਨਾਲ ਗੱਲਬਾਤ ਵੀ ਕਰ ਰਹੇ ਹਾਂ ਕਿ ਲਗਾਤਾਰ ਇਹ ਮਾਹੌਲ ਜਿਹੜਾ ਆ ਯੂਨੀਵਰਸਿਟੀ ਦੇ ਅੰਦਰ ਉਹ ਦੇਖਣ ਨੂੰ ਮਿਲ ਰਿਹਾ ਹੈ। ਬਾਰ-ਬਾਰ ਸਿਕਿਉਰਿਟੀਜ਼ ਵੱਲੋਂ ਵਿਸਲ ਕਰਕੇ ਵਿਦਿਆਰਥੀਆਂ ਨੂੰ ਅੰਦਰ ਲਿਆ ਜਾ ਰਿਹਾ ਆ ਤੇ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਉਹ ਜਲਦ ਤੋਂ ਜਲਦ ਜਿਹੜਾ ਅੰਦਰ ਜਾਣ ਤੇ ਵੋਟ ਭੁਗਤਾਨ ਕਰਨ। ਇੱਕ ਤਸਵੀਰ ਹੋਰ ਦਿਖਾਉਣੇ ਆ ਸਟੂਡੈਂਟ ਦੀ, ਜਿਹੜੇ ਕਿ ਬੇਸ਼ੱਕ ਚੱਲਣ ਤੋਂ ਅਸਮਰਥ ਹੋਣ, ਪਰ ਫਿਰ ਵੀ ਜਿਹੜਾ ਆ ਆਪਣੀ ਵੋਟ ਦਾ ਭੁਗਤਾਨ ਕਰਨ ਦੇ ਲਈ ਇੰਨੀ ਭੀੜ ਦੇ ਵਿੱਚ ਉਹ ਮੌਜੂਦ ਆ, ਉਹ ਆਏ ਹੋ। ਭਾਈ, ਬਹੁਤ ਸਾਰੇ ਸਟੂਡੈਂਟ ਨਹੀਂ ਆਉਂਦੇ, ਪਰ ਤੁਸੀਂ ਉਹਨਾਂ ਲਈ ਐਗਜ਼ਾਮਪਲ ਹੋ ਕਿ ਤੁਸੀਂ ਆਏ ਹੋ ਵੋਟ ਕਰਨ, ਕੀ ਕਹੋਗੇ?
ਸੌਰੀ?
ਵੋਟ ਕਰਨ ਆਏ ਹੋ, ਕੀ ਕਹੋਗੇ ਤੁਸੀਂ?
ਵੋਟ ਦੇਣੀ ਚਾਹੀਦੀ, ਡੈਮੋਕ੍ਰੇਸੀ ਸਾਨੂੰ ਆਪਣੇ ਰਾਈਟ ਦਾ ਵਰਤੋਂ ਕਰਨੀ ਚਾਹੀਦੀ। ਜਿੱਦਾਂ ਮੈਂ ਵੱਧ ਚੜ੍ਹ ਗਿਆ, ਸਾਰਿਆਂ ਨੂੰ ਆਉਣਾ ਚਾਹੀਦਾ। ਸਟੂਡੈਂਟ ਨੂੰ ਇਹ ਅਪੀਲ ਕਰਦਾ, ਹਾਲੇ ਵੀ ਟਾਈਮ ਹੁਣ ਆ ਜਾਓ।
ਸੋ ਬਿਲਕੁਲ ਟਾਈਮ ਹੈ ਤੇ ਦੇਖੋ ਤੁਸੀਂ ਇਹ ਆਪਣਾ ਇੱਕ ਸਮਰਥ ਸੀ, ਫਿਰ ਵੀ ਜਿਹੜੇ ਪਹੁੰਚੇ ਨੇ ਆਪਣੇ ਇੱਕ ਵਹੀਕਲ ਦੇ ਜ਼ਰੀਏ, ਆਪਣੇ ਇੱਕ ਹੈਂਡੀਕੈਪ ਤੇ ਹੋਣ ਦੇ ਬਾਵਜੂਦ ਵੀ ਵੋਟ ਕਰਨ ਲਈ ਜਿਹੜੇ ਉਹ ਪਹੁੰਚ ਰਹੇ ਆ। ਪਰ ਬਹੁਤ ਸਾਰੇ ਐਸੇ ਸਟੂਡੈਂਟ ਹੁੰਦੇ ਨੇ ਜਿਹੜੇ ਕਿ ਬੇਸ਼ੱਕ ਸਹੀ ਹੋਣ, ਸਮਰਥ ਹੋਣ, ਪਰ ਉਹ ਫਿਰ ਵੀ ਜਿਹੜਾ ਆ ਵੋਟ ਕਰਨ ਦੇ ਲਈ ਨਹੀਂ ਪਹੁੰਚਦੇ। ਪਰ ਇਹ ਇੱਕ ਰਾਈਟ ਹੈਗਾ ਆ ਤੁਹਾਡਾ ਕਿ ਤੁਸੀਂ ਆਓ ਤੇ ਵੋਟ ਕਰੋ ਤਾਂ ਕਿ ਸਹੀ ਕੈਂਡੀਡੇਟ ਨੂੰ ਜਿਹੜਾ ਉਹ ਚੁਣਿਆ ਜਾਵੇ। ਅਪੀਲ ਜਿਹੜੇ ਜ਼ਰੂਰ ਉਹਨਾਂ ਨੂੰ ਕੀਤੀ ਜਾ ਰਹੀ ਆ ਤੇ ਅਪੀਲ ਕਰਦੇ, ਅਪੀਲ ਆਖਰੀ ਅਪੀਲ ਮੰਨ ਸਕਦੇ ਆ ਕਿ ਅਪੀਲ ਕਰਦੇ ਨਜ਼ਰ ਆ ਰਹੇ ਹੋ ਤੁਸੀਂ।
ਹਾਂਜੀ, ਅਪੀਲ ਇਹ ਹੈ ਜੀ ਕਿ ਸੀਵਾਈਐਸਐਸ ਪਾਰਟੀ ਵੱਲੋਂ ਪ੍ਰਿੰਸ ਚੌਧਰੀ ਜੀ ਖੜੇ ਨੇ, ਜਰੂਰ ਵੋਟ ਕਰੋ। ਪਿਛਲੇ ਸੱਤ ਸਾਲਾਂ ਤੋਂ ਮਿਹਨਤ ਕਰਦੇ ਆ ਰਹੇ ਨੇ ਤੇ ਇਸ ਡਿਪਾਰਟਮੈਂਟ ਦੇ ਸਟੂਡੈਂਟ ਨੇ, ਯੂਐਲਐਸ ਡਿਪਾਰਟਮੈਂਟ ਦੇ, ਐਲਐਲਐਮ ਕਰ ਰਹੇ ਨੇ ਇੱਥੋਂ। Vote support Prince Chaudhary, panel code ਛੇ।
ਬਾਕੀ ਸਟੂਡੈਂਟਸ ਨੂੰ ਕੀ ਕਹਿੰਦੇ? ਬਹੁਤ ਸਾਰੇ ਸਟੂਡੈਂਟਸ ਨੇ ਜਿਹੜੇ ਅਜੇ ਵੀ ਨਜ਼ਰ ਨਹੀਂ ਆ ਰਹੇ, ਕਿਉਂਕਿ ਜਿੰਨਾ ਇਕੱਠ ਹੋਣਾ ਚਾਹੀਦਾ ਘੱਟ ਥੋੜਾ ਨਜ਼ਰ ਆ ਰਿਹਾ।
ਦੇਖੋ ਜੀ, ਗੱਲ ਇਹ ਹੈ ਕਿ VOTING ਆਪਣਾ ਡੈਮੋਕ੍ਰੈਟਿਕ ਰਾਈਟ ਹੈ। ਆਪਣਾ ਦੇਸ਼ ਜਿਹੜਾ ਡੈਮੋਕ੍ਰੇਸੀ ਦੇ ਆਧਾਰ ਤੇ ਚੱਲਦਾ ਹੈ। ਆਪਾਂ ਨੂੰ ਵੋਟ ਕਰਨੀ ਚਾਹੀਦੀ ਹੈ, ਆਪਣਾ ਹੱਕ ਜ਼ਰੂਰ ਐਕਸਰਸਾਈਜ਼ ਕਰਨਾ ਚਾਹੀਦਾ ਹੈਗਾ, ਰਾਈਟ ਆਪਣਾ।
ਸੋ ਬਿਲਕੁਲ ਇਹ ਹੱਕ ਦੀ ਗੱਲ ਹੈਗੀ ਆ। ਬਹੁਤ ਸਾਰੇ ਸਟੂਡੈਂਟਸ ਨੇ ਜਿਹੜਾ ਉਹ ਕਰ ਵੋਟ ਕਰ ਰਹੇ ਆ। ਤੁਸੀਂ ਵੀ ਆਇਓ, ਵੋਟ ਕਰਨ ਆਇਓ, ਕੀ ਸੋਚ ਕੇ ਆਏ, ਕੀ
ਬਸ ਇਹ ਸਾਡੇ ਸਟੂਡੈਂਟਸ ਨੂੰ ਓਪਰਚੁਨਿਟੀ ਦਿੱਤੀ ਗਈ ਹੈ ਵੋਟ ਕਰਨ ਦੀ ਤੇ ਸਾਨੂੰ ਆਇਆ ਵੀ ਅਸੀਂ ਆਪਦਾ ਸਟੂਡੈਂਟ ਲੀਡਰ ਇਹ ਜਿਹਾ ਚੰਗਾ ਬਣਾਈਏ ਜੋ ਸਾਡੀ ਹੈਲਪ ਕਰ ਸਕੇ ਸਟੂਡੈਂਟਸ ਦੀ।
ਕੀ ਲੱਗਦਾ ਕਿ ਮੁੱਦੇ ਸੀਗੇ ਜਿਹੜੇ ਕਿ ਹੋਣੇ ਚਾਹੀਦੇ ਨੇ ਉਹੀ ਪਾਰਟੀ ਨੂੰ?
ਮੇਨ ਤਾਂ ਸਿਕਿਉਰਿਟੀ ਦਾ ਸੀਗਾ, ਜਿਵੇਂ ਪਿੱਛੇ ਦੇਖ ਰਹੇ ਹਾਂ ਸਿਕਿਉਰਿਟੀ ਦਾ ਬਹੁਤ ਪਹਿਲਾਂ ਜਿਵੇਂ ਦੂਸਰੀਆਂ ਪਾਰਟੀਆਂ ਨੇ ਧੱਜੀਆਂ ਉਡਾਈਆਂ ਪਹਿਲਾਂ ਹੁੰਦੀਆਂ ਸੀ, ਇਸ ਵਾਰੀ ਅਸੀਂ ਦੇਖ ਰਹੇ ਹਾਂ ਮੇਨ ਸਿਕਿਉਰਿਟੀ ਦਾ ਹੋਵੇ, ਜਿਵੇਂ ਪਲੇਸਮੈਂਟ ਦਾ ਹੋਵੇ, ਵੱਡੇ ਐਜੂਕੇਸ਼ਨ, ਜਿਵੇਂ ਸਾਡਾ ਯੂਐਲਐਸ ਡਿਪਾਰਟਮੈਂਟ ਹੈ, ਉਹਦਾ ਸਾਡਾ ਮੇਨ ਮੁੱਦਾ ਉਹੀ ਸੀਗਾ ਸਾਡੇ ਸਟੂਡੈਂਟ ਲੀਡਰ ਵਾਸਤੇ।
ਮਤਲਬ ਜੇ ਇਹ ਮੁੱਦੇ ਹੈਗੇ ਆ, ਲੱਗਦਾ ਕਿ ਜਿਹੜੇ ਪਾਰਟੀ ਸਟੂਡੈਂਟਸ ਦੇ ਮੁੱਦੇ ਹੱਲ ਕਰੂ ਉਹੀ?
ਹਾਂ, ਅਸੀਂ ਉਸੇ ਨੂੰ ਚੁਣ ਰਹੇ ਹਾਂ। ਵੈਸੇ ਸਾਡਾ ਤਾਂ ਅਸੀਂ ਅਸੀਂ ਮੇਰਾ ਆਪਣਾ ਦੋਸਤ ਖੜਿਆ ਵੀ ਆ, ਅਸੀਂ ਸਾਡਾ ਖੜੀ ਇਸ ਕਰਕੇ ਆ ਵੀ ਅਸੀਂ ਸਾਰੇ ਇਕੱਲੇ ਇਕੱਲੇ ਡਿਪਾਰਟਮੈਂਟ ਚੋਂ ਮੁੱਦੇ ਲਏ ਆ, ਕੋਈ ਇੱਕ ਇੱਕ ਪਰਖਾ ਨਹੀਂ ਕਰਿਆ ਅਸੀਂ ਨੇ ਵੀ ਇਕੱਲੇ ਇਕੱਲੇ ਡਿਪਾਰਟਮੈਂਟ ਤੋਂ, ਇਕੱਲੇ ਇਕੱਲੇ ਸਟੂਡੈਂਟ ਤੋਂ ਪਤਾ ਕਰਕੇ ਅਸੀਂ ਸਾਡਾ ਜਿਹੜਾ ਮੈਨੀਫੈਸਟੋ ਹੁੰਦਾ ਉਹ ਵੀ ਅਸੀਂ ਨੇ ਇਹਨਾਂ ਸਟੂਡੈਂਟ ਤੋਂ ਪੁੱਛ ਕੇ ਇਹਨਾਂ ਤੋਂ ਬਣਵਾਇਆ ਹੈ, ਤੇ ਅਸੀਂ ਨੇ ਤਾਂ ਸਿਰਫ ਇਕੱਲੇ ਪ੍ਰਿੰਟ ਹੀ ਕਰਾਇਆ ਉਹ।
ਸੋ ਬਿਲਕੁਲ ਜਿਹੜਾ ਆ ਆਮ ਸਟੂਡੈਂਟਸ ਦੇ ਮੁੱਦੇ ਲੈ ਕੇ ਜਿਹੜਾ ਵੀ ਕੋਈ ਜਿਹੜਾ ਆ ਉਹ ਇਸ ਸਮੇਂ ਉਤਰੇਗਾ ਮੈਦਾਨ 'ਚ, ਉਹਨੂੰ ਹੀ ਜਿਹੜੀ ਆ ਉਹ ਵੋਟ ਜਿਹੜੀ ਆ ਉਹ ਕੀਤੀ ਜਾਵੇਗੀ। ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਇਸ ਸਮੇਂ ਸਟੂਡੈਂਟਸ ਨਜ਼ਰ ਆ ਰਹੇ ਨੇ ਜਿਹੜੇ ਕਿ ਵੋਟ ਕਰਨ ਜਾ ਰਹੇ ਆ ਤੇ ਉਹਨਾਂ ਨਾਲ ਕਈਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਹੱਥ ਜੋੜਨ ਨਾਲ ਕੀ ਬੋਲੋਗੇ, ਵੋਟ ਕਰਨ ਜਾ ਰਹੇ ਹੋ?
सबको ऑल the best. हम लोगों ने भी बहुत मेहनत करी है।
क्या सोच के वोट करोगे? क्या लगता है कि क्या होना चाहिए इसके लिए वोट करोगे?
डी आर के लिए तो नॉर्मली यही देखते हैं, जिन बच्चों को एक्सपीरियंस है, जिन लोगों ने काम किया है, उन्हें कंसिडर करेंगे और जो पोस्ट होल्डर्स हैं, उसमें कई बच्चों की पार्टी से होता है, रिलेशन होता है, जो पार्टी से कनेक्टेड होते हैं वो लोग वोट करते हैं। बाकी हमारे डिपार्टमेंट से अर्चित गर्ग कंटेस्ट कर रहे हैं, उन्होंने हमारी काफी हेल्प करी है, तो हम उन्हीं को कंसिडर करते हैं।
आप क्या सोच के आए?
डी आर के लिए तो मेरिट्स के बेसिस पे ही वोट होनी चाहिए और मैं भी उसके बेसिस पे ही करूंगी। जूनियर्स खड़े हुए इस बार, उन्होंने भी काफ़ी काम किया है, जो हमारे बैच के उन्होंने भी काफ़ी काम किया है और काउंसिल के लिए भी पार्टी से कईयों से रिलेशन होते हैं और वो बच्चे भी काफ़ी काम करते हैं।
लगता है कि पार्टी ही कोई चुनना चाहिए, कोई बड़ी पार्टियों के जो स्टूडेंट खड़े हैं, जहां जो यूनिवर्सिटी की पार्टी है उसका कोई चुनना चाहिए?
देखिए, ये तो डिपेंड करता है ना, जिस बंदे ने मेहनत करी है हम तो उसी को सपोर्ट कर रहे हैं। जो हमारे साथ खड़ा रहा है जब जब हमें ज़रूरत पड़ी है, तो हम तो उसी के साथ स्टैंड कर रहे हैं।
क्या इशू लगता है, खास करके फीमेल्स ले, को लेकर क्या इशू लगता है कि इसको ज्यादा रेज करने की जरूरत है या इसको सॉल्व करने की जरूरत
देखिए, फीमेल्स का थोड़ा सिक्योरिटी इशू रहता है, but last year helpline numbers वगैरह अ, उन्होंने करे थे, तो उससे मतलब काफ़ी हेल्पफुल है वो वाली चीज़।
है? हॉस्टल को लेकर भी चर्चा करोगे कोई? अक्सर लड़कियां चाहती हैं कि हॉस्टल का टाइम बढ़ाया जाए, हमें थोड़ी आज़ादी मिलनी चाहिए।
Hostels already twenty four seven है, हमें हॉस्टल से कोई कंप्लेंट नहीं है।
ਚਲੋ, thank you very much. ਸੋ ਬਿਲਕੁਲ ਅ, ਦੇਖ ਲਓ, ਜਿਹੜੇ ਇਹ ਸਟੂਡੈਂਟਸ ਨੇ ਆਪੋ ਆਪਣੀਆਂ ਗੱਲਾਂ ਦੱਸਦੇ ਨਜ਼ਰ ਆ ਰਹੇ ਨੇ। ਹੋਸਟਲ ਚੌਵੀ ਸੱਤ ਹੋ ਚੁੱਕਿਆ, ਹਾਲਾਂਕਿ ਪਿਛਲੀ ਵਾਰ ਦਾ ਇਹ ਵੱਡਾ ਮੁੱਦਾ ਸੀ ਹੋਸਟਲ ਦੀ ਟਾਈਮਿੰਗ ਨੂੰ ਲੈ ਕੇ, ਸਿਕਿਉਰਿਟੀ ਨੂੰ ਲੈ ਕੇ। ਸੋ ਇਹ ਸਿਕਿਉਰਿਟੀ, ਟਾਈਮਿੰਗ, ਹਰ ਚੀਜ਼ ਤੋਂ ਅ, ਜਿਹੜਾ ਆ ਹੁਣ ਤਸਵੀਰਾਂ ਕੁਝ ਅਲੱਗ ਨਜ਼ਰ ਆ ਰਹੀਆਂ ਨੇ। ਹਰ ਕੋਈ ਹੈ ਜਿਹੜਾ ਇੱਥੇ ਹੁਣ ਵੋਟ ਕਰਦਾ ਉਹ ਨਜ਼ਰ ਆ ਰਿਹਾ। ਤਸਵੀਰਾਂ ਨੇ। ਸੋ ਅ, ਵੱਖ-ਵੱਖ ਅ, ਜਿਹੜਾ ਪੋਲਿੰਗ ਸਟੇਸ਼ਨ ਦੇ ਬਾਹਰ ਅ, ਅ, ਜਿਹੜਾ ਆ ਲਗਾਤਾਰ ਸਮਝਾਇਆ ਜਾ ਰਿਹਾ, ਲਗਾਤਾਰ ਜਿਹੜਾ ਆ ਉਹ ਚਰਚਾ ਕੀਤੀ ਜਾ ਰਹੀ ਆ। ਕੀ ਕਹਿ ਰਹੇ ਹੋ ਸਟੂਡੈਂਟਸ ਨੂੰ, ਕੀ ਲੱਗਦਾ ਹੈ ਅੱਜ ਦੀ ਇਲੈਕਸ਼ਨ ਨੂੰ ਲੈ ਕੇ?
ਅੱਜ ਬੜੇ ਹੀ ਮਾਣ ਵਾਲੀ ਗੱਲ ਹੈ ਕਿ ਸਟੂਡੈਂਟਸ ਵੱਲੋਂ ਇੰਨਾ ਹੰਗਾਰਾ ਮਿਲਿਆ ਇਲੈਕਸ਼ਨ ਦੇ ਵਿੱਚ, ਇੰਨੇ VOTING ਵਧੀਆ ਇਲੈਕਸ਼ਨ ਦੇ ਵਿੱਚ। ਤੇ ਮੈਂ ਸਭ ਨੂੰ ਸਟੂਡੈਂਟਸ ਨੂੰ ਇੱਕੋ ਹੀ ਅਪੀਲ ਕਰਨੀ ਚਾਹੁੰਦਾ ਕਿ ਉਹ ਲੀਡਰ ਚੁਣੋ ਜਿਹੜਾ ਤੁਹਾਨੂੰ ਦਿਖਦਾ, ਯੂਨੀਵਰਸਿਟੀ 'ਚ ਕੰਮ ਕਰਦਾ, ਨਾ ਕਿ ਉਹ ਜਿਹੜਾ ਇੱਥੋਂ ਜਿੱਤ ਕੇ ਭੁੱਲ ਜਾਂਦਾ ਉਹ ਚੀਜ਼ ਕਿ ਹਾਂ ਵੀ ਉਹਨੂੰ ਸਟੂਡੈਂਟਸ ਨੇ ਬਣਾਇਆ, ਨਾ ਕਿ ਲੀਡਰਾਂ ਨੇ। ਸੋ ਸਭ ਅੱਗੇ ਬੇਨਤੀ ਕਰਦੇ ਹਾਂ ਕਿ ਤੁਹਾਡੇ ਕੋਲੇ ਡੀਆਰ ਲਈ ਚਾਰ ਵੋਟਸ ਨੇ ਸਾਡੇ ਡਿਪਾਰਟਮੈਂਟ ਦੇ ਵਿੱਚ ਤੇ ਕਾਉਂਸਲ ਲਈ ਵੀ ਚਾਰ ਵੋਟਸ ਨੇ। ਰੈਸ਼ਨਲੀ ਆਪਦਾ ਲੀਡਰ ਚੁਣੋ, ਰੈਸ਼ਨਲੀ ਆਪਦਾ ਕੈਂਡੀਡੇਟ ਚੁਣੋ, ਤਾਂ ਕਿ ਕੱਲ ਨੂੰ ਉਹ ਤੁਹਾਡੀ ਦਿਲੋਂ ਸੇਵਾ ਕਰ ਸਕੇ। ਧੰਨਵਾਦ ਤੁਹਾਡਾ।
ਬਹੁਤ ਵਧੀਆ ਗੱਲ ਹੈਗੀ ਆ ਕਿ ਬੰਦਾ ਉਹ ਚੁਣਨਾ ਚਾਹੀਦਾ। ਜੇਕਰ ਸਟੂਡੈਂਟ ਇਹ ਗੱਲ ਨੂੰ ਠਾਣ ਲੈਂਦੇ ਨੇ, ਸਟੂਡੈਂਟ ਸੋਚ ਲੈਂਦੇ ਨੇ ਕਿ ਇਸ ਤਰੀਕੇ ਦਾ ਹੀ ਕੋਈ ਅ, ਜਿਹੜਾ ਆ ਨੁਮਾਇੰਦਾ ਅਸੀਂ ਚੁਣਨਾ ਆ, ਤਾਂ ਹੀ ਜਿਹੜਾ ਆ ਅੱਗੇ ਜਾ ਕੇ ਕੁਛ ਨਾ ਕੁਛ ਬੈਟਰ ਹੋ ਸਕਦਾ ਆ, ਤਾਂ ਉਹ ਨੁਮਾਇੰਦੇ ਨੂੰ ਚੁਣਨ ਦੀ ਕੋਸ਼ਿਸ਼ਾਂ ਜਾਰੀ ਨੇ। ਹਾਲਾਂਕਿ ਅ, ਕੋਈ ਕੈਂਡੀਡੇਟ ਵੀ ਇੱਥੇ ਮੌਜੂਦ ਨੇ, ਉਹ ਵੀ ਇੱਕ ਵਾਰ ਫਿਰ ਸਮਝਾਉਂਦੇ ਨਜ਼ਰ ਆ ਰਹੇ ਨੇ। ਤਸਵੀਰਾਂ ਐਂਟਰੀ ਪੁਆਇੰਟ ਦੀਆਂ ਨੇ, ਜਿੱਥੇ ਕਿ ਸਟੂਡੈਂਟਸ the I card proof check ਕਰਕੇ ਉਹਨਾਂ ਨੂੰ ਅੰਦਰ ਭੇਜਿਆ ਜਾ ਰਿਹਾ ਹੈ, ਤਾਂ ਕਿ ਵੱਧ ਤੋਂ ਵੱਧ ਜਿਹੜੇ ਨੇ ਸਟੂਡੈਂਟਸ ਨੇ ਜਿਹੜੇ ਉਹ ਆਪਣੀ ਵੋਟ ਦਾ ਭੁਗਤਾਨ ਕਰ ਸਕਣ, ਆਪਣੀ ਵੋਟ ਕਰ ਸਕਣ ਤੇ ਇੱਕ ਹੱਕ ਜਿਹੜਾ ਸਾਨੂੰ ਮਿਲਿਆ ਹੋਇਆ, ਜਮਹੂਰੀਅਤ ਦਾ ਹੱਕ ਆ, ਉਹ ਜਿਹੜਾ ਵਰਤ ਸਕਣ। ਸੋ ਚੈਕਿੰਗ ਚੱਲ ਰਹੀ ਹੈ ਤੇ ਆਖਿਰਕਾਰ ਹੁਣ ਅਪੀਲ ਵੀ ਚੱਲ ਰਹੀ ਹੈ। ਬਹੁਤ ਸਾਰੇ ਸਟੂਡੈਂਟ ਜਿਹੜੇ ਹੁਣ ਅੰਦਰ ਜਾ ਚੁੱਕੇ ਨੇ, ਕੇਵਲ ਚੁਣਿੰਦਾ ਵਿਦਿਆਰਥੀ ਹੀ ਬਾਹਰ ਨੇ ਪੋਲਿੰਗ ਸਟੇਸ਼ਨਾਂ ਤੋਂ, ਤੇ ਉਹ ਵਿਦਿਆਰਥੀ ਹੀ ਆ ਜਿਹੜੇ ਕਿ ਹੁਣ ਅੰਦਰ ਜਾ ਕੇ ਕਿਸੇ ਦਾ ਇੱਕ ਦਾ ਭਵਿੱਖ ਪ੍ਰਧਾਨ ਦੇ ਸੀਟ ਦੇ ਲਈ, ਵਾਈਸ ਪ੍ਰਧਾਨ ਦੀ ਸੀਟ ਦੇ ਲਈ, ਸੈਕਟਰੀ ਦੀ ਸੀਟ ਦੇ ਲਈ ਤੇ ਜੁਆਇੰਟ ਸੈਕਟਰੀ ਦੀ ਸੀਟ ਦੇ ਲਈ ਨਿਰਧਾਰਤ ਕਰਨਗੇ। ਖੁਦ ਵੀ ਇੱਕ ਕੈਂਡੀਡੇਟ ਨੇ ਸਾਹਮਣੇ ਨਜ਼ਰ ਆ ਰਹੇ ਨੇ, ਜਿਹੜੇ ਕਿ ਬਾਰ-ਬਾਰ ਅਪੀਲ ਕਰ ਰਹੇ ਨੇ, ਬਾਰ-ਬਾਰ ਹਰ ਇੱਕ ਨੂੰ ਕਹਿ ਰਹੇ ਨੇ, ਲਾਸਟ ਚਾਂਸ ਨਹੀਂ ਛੱਡਣਾ ਚਾਹੁੰਦੇ, ਕਿਉਂਕਿ ਇਹੀ ਇੱਕ ਮੌਕਾ ਹੁੰਦਾ ਜਦ ਤੁਸੀਂ ਆਪਣੀਆਂ ਗੱਲਾਂ ਨਾਲ ਵਿਦਿਆਰਥੀਆਂ ਨੂੰ ਮਨਾ ਸਕਦੇ ਹੋ। ਇਹੀ ਇੱਕ ਮੌਕਾ ਹੁੰਦਾ ਜਦ ਤੁਸੀਂ ਵਿਦਿਆਰਥੀਆਂ ਨੂੰ ਇਹ ਦੱਸ ਸਕਦੇ ਹੋ ਕਿ ਹਾਂ ਕਿ ਜਾਓ ਵੋਟ ਕਰੋ, ਚੰਗੇ ਨੂੰ ਵੋਟ ਕਰੋ, ਸਹੀ ਨੂੰ ਵੋਟ ਕਰੋ, ਤੇ ਆਖਿਰਕਾਰ ਵੋਟ ਕਰਕੇ ਹੀ ਤੁਸੀਂ ਜਿਹੜਾ ਆ ਆਪਣੇ ਵੋਟ ਦਾ ਸਹੀ ਇਸਤੇਮਾਲ ਜਿਹੜਾ ਉਹ ਕਰ ਸਕਦੇ ਹੋ। ਸੋ ਬਿਲਕੁਲ ਪ੍ਰਿੰਸ, ਲੰਬੇ ਸਮੇਂ ਤੋਂ ਦੇਖ ਰਹੇ, ਲਗਾਤਾਰ ਮਿਹਨਤ ਕਰਦੇ ਨਜ਼ਰ ਆ ਰਹੇ ਹੋ, ਆਖਰੀ ਅਪੀਲ ਹੈ ਸਟੂਡੈਂਟਸ ਨੂੰ।
ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਹੁੰਮ ਹੁਮਾ ਕੇ ਪੁੱਜੇ ਹੋ। ਸੋ ਪਲੀਜ਼ ਪ੍ਰਿੰਸ ਦੇ ਨਾਮ ਤੋਂ ਵੋਟ ਕਰੋ ਤੇ ਇਸ ਵਾਰ ਇਹੋ ਜਿਹੀ ਕੌਂਸਲ ਚੁਣੋ ਜੋ ਦੀ ਯੂਨੀਵਰਸਿਟੀ ਦੇ ਵੈਲਫੇਅਰ ਲਈ ਕੰਮ ਕਰ ਸਕੇ।
ਵੈਸੇ ਇਸ ਵਾਰੀ ਜੇਕਰ ਗੱਲ ਕਰੀਏ ਅਸੀਂ ਸਟੂਡੈਂਟਸ ਦੀ, ਤਾਂ ਲਗਾਤਾਰ ਜਿਹੜੇ ਨੇ ਲੋਕ ਨੇ ਉਹ ਆਪੋ ਆਪਣੇ ਪਾਰਟੀਆਂ ਨੂੰ ਲੈ ਕੇ ਹੀ ਜਿਹੜਾ ਮੂਹਰੇ ਰੱਖ ਕੇ ਵੋਟ ਮੰਗਦੇ ਵੀ ਨਜ਼ਰ ਆਏ ਨੇ, ਪਰ ਕਈ ਐਸੇ ਨੇ ਜਿਹੜੇ ਕੇਵਲ ਕੰਮ ਦੇ ਆਧਾਰ ਤੇ ਜਿਹੜੇ ਕੰਮ ਦੇ ਆਧਾਰ ਤੇ ਅਪੀਲ ਕਰ ਰਹੇ, ਜਿਨ੍ਹਾਂ ਦਾ ਕਹਿਣਾ ਕਿ ਕੇਵਲ ਕੰਮ ਕਰਕੇ ਹੀ ਜਿਹੜਾ ਉਹਨਾਂ ਨੂੰ ਚੁਣਿਆ ਜਾਵੇ, ਜੇਕਰ ਸਟੂਡੈਂਟਸ ਲਈ ਕੰਮ ਕਰ ਰਹੇ ਆ, ਯੂਨੀਵਰਸਿਟੀ ਲਈ ਕੰਮ ਕਰ ਰਿਹਾ।
ਧੰਨਵਾਦ।
ਸੋ ਤਸਵੀਰਾਂ, ਆਖਰੀ ਜਿਹੜੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ, ਹੁਣ ਇਹ ਤਸਵੀਰਾਂ ਨੇ ਇਸ ਸਮੇਂ ਸਟੂਡੈਂਟਸ ਦੀਆਂ ਤਸਵੀਰਾਂ ਜਿਹੜੇ ਕਿ ਵੋਟ ਕਰਨ ਦੇ ਲਈ ਉਹ ਅੰਦਰ ਜਾ ਰਹੇ ਨੇ। ਸੋ ਬਿਲਕੁਲ ਹੈ, ਕਈ ਫਰੈਸ਼ਰ ਵੀ ਹੈ। ਫਸਟ ਟਾਈਮ ਫਸਟ ਟਾਈਮ ਜਾ ਰਹੇ ਹੋ ਵੋਟ ਕਰਨ?
नहीं नहीं, मैं सेकंड ईयर में हूँ, मेरा सेकंड टाइम वोटिंग है।
ਫਿਰ I card ਕਿਉਂ ਜਾਇ ਸਲਿੱਪ ਕਿਉਂ ਦਿੱਤੀ?
ये हमारी प्रोविजनल।
ਸਲਿੱਪ ਲੈ ਕੇ ਜਿਹੜਾ ਆ ਸਲਿੱਪ ਲੈ ਕੇ ਜਿਹੜਾ ਆ ਉਹ ਅੰਦਰ ਜਾ ਰਹੇ ਨੇ। ਸੋ ਇਹ ਚੋਣਾਂ ਦਾ ਮਾਹੌਲ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ, ਜਿੱਥੇ ਕਿ ਦੋ ਕੈਂਡੀਡੇਟ ਨੇ, ਇੱਕ ਏਬੀਪੀ ਦਾ, ਇੱਕ ਸੀਵਾਈਐਸਐਸ ਦਾ, ਜਿਹੜੇ ਇੱਥੇ ਮੌਕੇ ਤੇ ਖੜੇ ਨੇ, ਜਿਹੜੇ ਆਪਣੇ ਆਪਣੇ ਵਿਦਿਆਰਥੀਆਂ ਨੂੰ ਅਪੀਲ ਕਰ ਰਹੇ ਆ ਕਿ ਵੋਟ ਕੀਤੀ ਜਾਵੇ ਤਾਂ ਉਹਨਾਂ ਨੂੰ ਕੀਤੀ ਜਾਵੇ। ਤੇ ਇੱਥੇ ਬਹੁਤ ਸਾਰੇ ਐਸੇ ਵਿਦਿਆਰਥੀ ਵੀ ਨਜ਼ਰ ਆਏ ਨੇ ਜਿਹੜੇ ਕੰਮ ਨੂੰ ਵੋਟ ਕਰਨਾ ਚਾਹੁੰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਉਹਨਾਂ ਦੇ ਹੱਕਾਂ ਦੀ ਗੱਲ ਕੀਤੀ ਜਾਵੇ, ਉਹ ਪ੍ਰਧਾਨ ਚੁਣਨਾ ਚਾਹੁੰਦੇ ਨੇ ਜਿਹੜਾ ਯੂਨੀਵਰਸਿਟੀ 'ਚ ਰਹਿ ਕੇ ਵਿਦਿਆਰਥੀਆਂ ਦੀ ਸੁਣੇ। ਸੋ ਐਸੇ ਪ੍ਰਧਾਨ ਨੂੰ ਲੱਭਦੇ ਨਜ਼ਰ ਆ ਰਹੇ ਨੇ ਵਿਦਿਆਰਥੀ। ਤੇ ਹੁਣ ਇੱਕ ਘੰਟੇ ਦਾ ਸਮਾਂ ਆ, ਇਸ ਤੋਂ ਬਾਅਦ ਸਾਢੇ ਨੌ ਵਜੇ ਹੁਣ ਜਿਹੜੀ VOTING ਆ ਉਹ ਸ਼ੁਰੂ ਹੋ ਚੁੱਕੀ ਹੈ। ਬੈਲ ਜਿਹੜੀ ਆ, ਆਖਰੀ ਬੈਲ ਆ, ਸੁਣ ਰਹੀ ਤੁਹਾਨੂੰ ਸੁਣ ਰਹੀ ਹੋਵੇਗੀ, ਬੈਲ ਹੁੰਦੀ ਆ ਕਿ ਹੁਣ ਜਿਹੜੇ ਅੰਦਰ ਆ ਜਾਣਗੇ ਉਹਨਾਂ ਦੀ ਵੋਟ ਪੋਲ ਕਰਾ ਲਿੱਤੀ ਜਾਊਗੀ, ਬਾਕੀਆਂ ਦੀ ਨਹੀਂ ਹੋਵੇਗੀ। ਆਖਰੀ ਬੈਲ ਆ ਜਿਹੜੀ ਉਹ ਮਾਰ ਦਿੱਤੀ ਗਈ ਆ ਤੇ ਆਖਿਰਕਾਰ ਵੋਟ ਹੈ ਜਿਹੜੀ ਉਹ ਹੁਣ ਵਿਦਿਆਰਥੀ ਪੋਲ ਕਰਨ ਲਈ ਅੰਦਰ ਜਾਂਦੇ ਨਜ਼ਰ ਆ ਰਹੇ ਆ। ਵੋਟ ਜਿਹੜੀ ਆ ਹੁਣ ਉਹ ਕੀਤੀ ਜਾਵੇਗੀ, ਪ੍ਰਧਾਨ ਚੁਣਿਆ ਜਾਵੇਗਾ, ਵਾਈਸ ਪ੍ਰਧਾਨ ਚੁਣਿਆ ਜਾਵੇਗਾ, ਸੈਕਟਰੀ ਤੇ ਜੁਆਇੰਟ ਸੈਕਟਰੀ ਇਸ ਯੂਨੀਵਰਸਿਟੀ ਦੇ ਵਿੱਚ ਅੱਜ ਹੀ ਸ਼ਾਮ ਤੱਕ ਕਲੀਅਰ ਹੋ ਜਾਵੇਗਾ ਕਿ ਕਿਸ ਨੂੰ ਚੁਣਿਆ ਗਿਆ ਹੈ ਤੇ ਕਿਹਨੂੰ ਵਿਦਿਆਰਥੀ ਪਸੰਦ ਕਰ ਰਹੇ ਨੇ।
ਹਰ ਇੱਕ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, ਤੁਸੀਂ ਜੁੜੇ ਰਹੋ PTC News ਦੇ ਨਾਲ। ਮੈਨੂੰ ਜਸਪ੍ਰੀਤ ਸਿੰਘ ਆਸ਼ਕ ਤੇ ਕੈਮਰਾਮੈਨ ਸਿਕੰਦਰ ਨੂੰ ਦਿਓ ਇਜਾਜ਼ਤ। ਧੰਨਵਾਦ।